ਅੱਜ ਨਗਰ ਪੰਚਾਇਤ ਨਡਾਲਾ ਦੀ ਪ੍ਰਧਾਨਗੀ ਤੇ ਉਮੀਦ ਪ੍ਰਧਾਨਗੀ ਦੀ ਚੋਣ ਸੀਗੀ ਇਸ ਵਕਤ ਅਸੀਂ ਯੂ ਦੇ ਦਫਤਰ ਦੇ ਬਾਹਰ ਖੜੇ ਆਂ ਔਰ ਟਾਈਮ ਤੁਸੀਂ ਘੜੀ ਤੇ ਦੇਖ ਸਕਦੇ ਹੋ ਕਿ 1 ਵਜੇ ਲਗਭਗ 20 ਮਿੰਟ ਹੋ ਗਏ ਨੇ ਜਿਹੜਾ ਟਾਈਮ ਸੀ ਪ੍ਰਧਾਨਗੀ ਦਾ ਉਹ 1 ਵਜੇ ਸ਼ਾਰਪ ਸੀਗਾ ਅਸੀਂ ਸਾਰੇ ਸੱਤ ਦੇ ਸੱਤ ਅਸੀਂ ਕਾਉਂਸਲਰ ਤੁਸੀਂ ਤੁਹਾਨੂੰ ਮਾਰ ਸਕਦੇ ਕਾਂਗਰਸ ਪਾਰਟੀ ਨਾਲ ਕਨੈਕਟਡ ਸਾਡੀਆਂ ਭੈਣਾਂ ਤੇ ਸਾਡੇ ਬਜ਼ੁਰਗ ਇਸ ਮੀਟਿੰਗ ਮੈਂ ਪਾ ਕੇ 11 ਦੇ ਵਿੱਚੋਂ ਅਸੀਂ 7 ਮੋਟਰ ਆ 11 ਚੋਂ ਤੇ ਅਸੀਂ ਪੂਰੇ 1 ਵਜੇ ਤੋਂ ਪਹਿਲਾਂ 10 15 ਮਿੰਟ ਇੱਥੇ ਆਣ ਕੇ ਬਿਰਾਜਮਾਨ ਹੋ ਗਏ ਆ ਤੇ ਬਾਅਦ ਵਿੱਚ 15 ਮਿੰਟ ਵੇਟ ਕਰ 20 ਮਿੰਟ ਵੇਟ ਕਰ ਤੇ ਬਾਅਦ ਵਿੱਚ ਈਓ ਨੇ ਆਣ ਕੇ ਸਾਨੂੰ ਇਨਫੋਰਮ ਕਰਤਾ ਜੀ ਕਿ ਜਿਹੜਾ ਜਿਹੜਾ ਸਾਡਾ ਕਨਵੀਨਰ ਐ ਇਸ ਮੀਟਿੰਗ ਦਾ ਯਾਨੀ ਕਿ ਤਹਿਸੀਲਦਾਰ ਭਲੱਥ ਉਹ ਬਹੁਤ ਬਿਮਾਰ ਹੋ ਗਿਆ ਅਗਰ ਉਹਦੀ ਐਂਜਿਓਗ੍ਰਾਫੀ ਹੋਣ ਲੱਗੀ ਜੀ ਉਹਦਾ ਹਾਰਟ ਦਾ ਪੇਸ਼ੈਂਟ ਹੈ ਜੀ ਉਹਦਾ ਬੀਪੀ ਸ਼ੂਟ ਅਪ ਹੋ ਗਿਆ ਅਸਲ 'ਚ ਇਹ ਸਾਰਾ ਇੱਕ ਆ ਢੋਂਗ ਲੱਚਿਆ ਗਿਆ ਬਾਅਦ 'ਚ ਆਮ ਆਦਮੀ ਪਾਰਟੀ ਆਪਣੀ ਹਾਰ برداشت ਨਹੀਂ ਕਰ ਸਕ ਰਹੀ ਕੇ ਜੀ ਵਾਲ ਭਗਵੰਤ ਮਾਨ ਵੱਡੀਆਂ-ਵੱਡੀਆਂ ਗੱਲਾਂ ਕਰਨ ਵਾਲੇ ਐਡੇ ਕਮਜ਼ੋਰ ਨੇ ਐਡੇ ਕਮਜ਼ੋਰ ਨੇ ਕਿ ਉਹ ਆਪਣੀ ਹਾਰ ਨਹੀਂ برداشت ਕਰ ਸਕਦੇ ਉਹ ਹਾਰ برداشت ਕਰਨ ਨਾਲੋਂ ਉਹਨਾਂ ਦੇ ਕਾਨੂੰਨ ਛਿੱਕੇ ਤੇ ਟੰਗ ਦਿਓ ਉਨੀਸ ਦਾ ਦਰਉਪੀਓ ਕਰ ਲੋ ਡਰਾਲੋ ਕਾਉਂਸਲਰ ਸਟਾਫ ਸੀਏ ਸਟਾਫ ਬਣਾ ਲੋ ਉਹਨਾਂ ਦੀਆਂ ਪ੍ਰਾਪਰਟੀਆਂ ਦੀ ਮੰਗਤੀਆਂ ਕਰਾ ਲੋ ਹਰ ਹੀਲਾ ਵਸੀਲਾ ਫਰਤੇ ਆਪਿਛੇ ਦੇ ਨਾਲ ਪਰ ਇਸ ਦੇ ਬਾਵਜੂਦ ਵੀ ਅਸੀਂ ਢਿਲਵਾ ਜਿੱਤ ਕੇ ਆਏ ਆ ਅਨਪੋਲਿਸ਼ ਹੋਈ ਇਲੈਕਸ਼ਨ 11 ਵਿੱਚੋਂ ਅਸੀਂ 9 ਸੀਗੇ ਦੂਜੇ ਦੋ ਆਏ ਲੇਕਿਨ ਬੋਲੇ ਨਹੀਂ ਸਾਡਾ ਉਹ ਰਿਕਾਰਡ ਪ੍ਰਧਾਨਗੀ ਤੇ ਮੀਤ ਪ੍ਰਧਾਨਗੀ ਦੀ ਚੋਣ ਉੱਥੇ ਢਿਲਵਾ ਵਿੱਚ ਅਨਪੋਲਿਸ਼ ਹੋਈ ਆ ਤੇ ਇੱਥੇ ਵੀ ਅਸੀਂ ਕਲੀਅਰ ਕਟ ਵਿਨਰ ਸੀਗੇ ਤੇ ਇਥੋਂ ਭੱਜ ਗਏ ਆ ਹੁਣ ਬਾਹਰ ਢੋਲ ਵਜਾਉਂਦੇ ਫਿਰਦੇ ਦੱਸੋ ਕੀ ਕਹਿੰਦੇ ਉਹਦੇ ਬੇਸ਼ਰਮਾਂ ਦੀ ਡੁੱਲ ਗਈ ਧਾਲ ਕਹਿੰਦੇ ਸੀ ਤਾਂ ਪੁੰਜੇ ਬੈ ਕੇ ਖਾਣੇ ਹਾਰ ਗਏ ਨੇ ਭੋਲੇ ਨੇ ਭੱਜ ਗਏ ਨੇ ਅਫਸਰ ਨੂੰ ਭਜਾਤਾ ਉਹ ਵਿਚਾਰੇ ਨੂੰ ਹਾਰਟ پیشنਟ ਬਣਾਤਾ ਤੇ ਆ ਢੋਲ ਵਜਾਦੇ ਨੇ ਬਾਹਰ ਦੇ ਪਾਸੇ ਖੜ ਕੇ ਸ਼ਾ ਤੁਹਾਨੂੰ ਨਹੀਂ ਸੁਣਦਾ ਕਿਉਂਕਿ ਮੇਰੇ ਮਾਈਕ ਲੱਗਾ ਵਾ ਉਹ ਫਿਰ ਉਹੀ ਗੱਲ ਬੜੇ ਮੈਂ ਕਹਿੰਦਾ ਐਡੇ ਬੇਸ਼ਰਮ ਬੰਦੇ ਇਹਨੇ ਵਾਹ ਯਾਤ ਆਦਮੀ ਗੁੰਡਾ ਅੰਸਰ ਤਮਾਸ਼ਾ ਅੰਸਰ ਸਰਕਾਰ ਇਹੋ ਜਿਹੇ ਬੰਦਿਆਂ ਨੂੰ ਸ਼ਹਿਰ ਦੇਈ ਜਾਂਦੀ ਹੈ ਕਿ ਸਾਡੇ ਪੰਜਾਬ ਦਾ ਭੂਮਿਕਾ ਇਹ ਆ ਕਿ ਸਾਡੇ ਪੰਜਾਬ ਦੇ ਨੌਜਵਾਨ ਜਿਹੜੇ ਵਿਚਾਰੇ ਵਿਦੇਸ਼ਾਂ ਜਾਣ ਤੇ ਮਜਬੂਰ ਹੋ ਗਏ ਆ ਇਹਨਾਂ ਕਰਤੂਤਾਂ ਦੇ ਕਰਕੇ ਆ ਜੋ ਤੁਸੀਂ ਇੱਥੇ ਲਾਅ ਐਂਡ ਆਰਡਰ ਪ੍ਰੋਵਾਈਡ ਕਰ ਰਹੇ ਹੋ ਪੁਲਿਸ ਦਾ ਇਸਤੇਮਾਲ ਕਰੇ ਸਹੀ ਕਮਾਨੀ ਨਹੀਂ ਹੋ ਰਿਹਾ ਕਿਤੇ ਵੀ ਆ ਬਰਮਾਸ਼ਾ ਨੂੰ ਸ਼ਹਿਦ ਦੇ ਵਾਸਤੇ ਜ਼ਰੂਰ ਕੀਤਾ ਜਾ ਰਿਹਾ ਸੋ ਅਸੀਂ ਦਲੇਰ ਆ ਅਸੀਂ ਜੋ ਫੈਸਲਾ ਲਿਆ ਹੋਇਆ ਉਹਦੇ ਤੇ ਅਸੀਂ ਬਿਲਕੁਲ ਕਾਇਮ ਆ ਸਾਡੇ ਉਹ ਰੈਲੈਕਸ਼ਨ ਦੋਹਾਂ ਦਿਨਾਂ ਨੂੰ ਕਰਾ ਲੈਣ ਪੰਜਾਂ ਨੂੰ ਕਰਾ ਲੈਣ ਹਫ਼ਤੇ ਨੂੰ ਕਰਾ ਲੈਣ ਅਸੀਂ ਜਿੱਤਾਂਗੇ ਵਾਹਿਗੁਰੂ ਦੀ ਕਿਰਪਾ ਨਾਲ ਕਿਉਂਕਿ ਸਾਡੇ ਪਿੱਛੇ ਸੱਚ ਦਾ ਸਾਥ ਆ ਔਰ ਗਲਪੁਰ ਫਾਈਗਰੂ ਦਾ ਹੱਥ ਹੈਗਾ ਵਾ ਔਰ ਦੂਜਾ ਕਿ ਨਹੀਂ ਕਰਾਉਣਗੇ ਤਾਂ ਅਸੀਂ ਤੁਰੰਤ ਅਸੀਂ ਹਾਈ ਕੋਰਟ ਦਾ ਦਰਵਾਜ਼ਾ ਮੂਵ ਖੜਕਿਟਾਵਾਂਗੇ ਹਾਈ ਕੋਰਟ ਮੂਵ ਕਰਾਂਗੇ ਔਰ ਗਵਰਨਮੈਂਟ ਨੂੰ ਇਲੈਕਸ਼ਨ ਕ੍ਰਾਉਂਡ ਤੇ ਮਜਬੂਰ ਕਰਾਂਗੇ ਅੱਜ ਸਿਰਫ ਆ ਜਿਹੜੇ ਬੋਕਰ ਪਾਰਟੀ ਦੇ ਬਦਮਾਸ਼ ਨੇ ਇਹ ਪੁਲਿਸ ਦੇ ਸਿਰ ਤੇ ਕੱਪੜੇ ਨੇ ਇਹਨਾਂ ਦੀ ਆਪਣੀ ਕੋਈ ਵੈਲਿਊ ਨਹੀਂ ਗੀ ਕਦੀ ਦੇਖਿਆ ਤੁਸੀਂ ਕਿ ਬੰਦੇ ਹਾਰੇ ਹੋਣ ਘਟ ਗਿਣਤੀ 'ਚ ਹੋਣ ਤੇ ਬਾਹਰ ਜਾ ਕੇ ਢੋਲ ਵਜਾਉਂਦੇ ਹੋਣ ਇਹਨਾਂ ਨਾਲੋਂ ਜ਼ਿਆਦਾ ਬਿਸ਼ਰਮੀ ਦੀ ਕੋ ਹਾਤ ਨਹੀਂ ਮਜ਼ਰ ਆ ਰਹੀ ਮੈ ਕਹਿੰਦਾ ਇਹਨਾਂ ਦੀ ਲੀਡਰ ਵੀ ਬੜੇ ਬਸ਼ਰਮ ਤੇ ਬੜੇ ਢੀਠ ਨੇ ਨਹੀਂ ਤਾਂ ਬੰਦਾ ਇਸ ਤਰ੍ਹਾਂ ਦੀ ਕੋਈ ਵੀ ਜਿਹੜੀ ਕਾਰਗੁਜ਼ਾਰੀ ਕੋ ਕਰਦਾ ਉਹਨੂੰ ਲੀਡਰ ਜਿਹੜਾ ਚੰਗਾ ਉਹ ਰੋਕਦਾ ਆ ਕੇ ਤੁਸੀਂਦਾ ਗਲਤ ਕੰਮ ਨਹੀਂ ਕਰਨੇ ਕੋਈ ਗਲਤ ਨਾਰੇ ਨਹੀਂ ਲਾਉਣੇ ਕੋਈ ਢੋਲ ਨਹੀਂ ਵਜਾਉਣਾ ਢੋਲ ਤਾਂ ਵਜਾਉਂਦੇ ਨੇ ਲੋਕੀ ਜਿੱਤੇ ਹੋਏ ਯਾਰ ਹਾਰ ਕੇ ਵੀ ਢੋਲ ਵਜਾਈ ਜਾਂਦੇ ਨੇ ਸੋ ਮੈਂ ਇਸ ਤੋਂ ਜ਼ਿਆਦਾ ਕੁਸ਼ੀ ਕਹਿਣਾ ਚਾਹੁੰਦਾ ਮੈਂ ਬਹੁਤ ਧੰਨਵਾਦ ਕਰਦਾ ਸੀ ਲੜਦੇ ਤੁਰੇ ਆਏ ਪਹਿਲਾਂ ਵੀ ਗਾਹ ਵੀ ਲੜਦੇ ਰਹਿਣਾ ਨਾ ਅਸੀਂ ਤਾਂ ਦੇ ਆ ਜਿਹੜੇ ਬੇਗਹਿਰ ਤੇ ਬੰਦੇ ਨੇ ਕਾਇਰ ਕਮਜ਼ੋਰ ਸਰਕਾਰ ਦੇ ਹਸਾ ਲੈ ਕੇ ਸਾਡੇ ਨਾਲ ਲੜਦੇ ਨੇ ਨਾਇਰਾਂ ਤੋਂ ਘਬਰਾਉਣ ਵਾਲੇ ਨਾ ਅਸੀਂ ਡਰਨ ਵਾਲੇ ਆ ਅਸੀਂ ਜਿੱਦਨ ਵੀ ਚੋਣ ਹੋ ਗਈ ਨੈਕਸਟ ਛੇਤੀ ਹਾਈ ਕੋਰਟ ਤੋਂ ਉਪਮਾਨੜ ਅਸੀਂ ਇਸ ਚੋਣ ਨੂੰ ਜਿੱਤਾਂਗੇ ਔਰ ਨਰਾਲੇ ਦਾ ਵਧੀਆ ਕੰਮ ਕਰਾਵਾਂਗੇ ਸੀਵਰੇਜ ਦਾ ਕੰਮ ਛਪੜਾ ਦੀ ਸਫਾਈ ਜਿਹੜਾ ਦੇਰੀਆਂ ਨੂੰ ਸੜਕਾਂ ਤੇ ਗਿਆ ਉਹਦਾ ਆਕੇ ਤੇਰੀ ਬਾਦੀ ਘਰ ਬਣਾਵਾਂਗੇ ਧਰਮਸ਼ਾਲਾ ਨੂੰ ਪੈਸੇ ਦਿਵਾਵਾਂਗੇ ਸਾਰੇ ਕੰਮ ਕਰਾਵਾਂਗੇ ਕੋਈ ਕੰਮ ਮਾਮੇਦਮਾਸ਼ੀ ਦੇ ਕਰਕੇ ਸਾਨੂੰ ਕਰਨ ਤੋਂ ਰੋਕਦੇ ਨੇ ਸਾਧਨਾ ਜੁੜਨਾ ਸੇ ਬਹੁਤ ਬਹੁਤ ਧੰਨਵਾਦ ਤੁਹਾਡਾ ਅਭੀ ਸਾਰਾ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ